ਮੈਂ ਅਬਦੁਲ ਸਤਾਰ, ਮੈਂ ਜ਼ਿਲ੍ਹਾ ਲੁਧਿਆਣਾ, ਪਿੰਡ ਪੱਖੋਵਾਲ ਦਾ ਰਹਿਣ ਵਾਲਾ ਅਤੇ ਮੇਰਾ ਜੋ ਪਲਾਟ ਹੈ ਮੰਡੀ ਅਹਿਮਦਗੜ੍ਹ ਦਲੀਜ ਰੋਡ 'ਤੇ ਹੈ। ਉਹ 'ਤੇ ਇੱਕ ਸੌਦਾਗਰ ਮੁਹੰਮਦ ਦਾ ਦਿਖਾਨਾ, ਇਹ ਸ਼ਖਸ ਆ ਸੌਦਾਗਰ ਮੁਹੰਮਦ। ਇਹਨੇ ਤਹਿਸੀਲਦਾਰ ਅਤੇ ਪਟਵਾਰੀ ਨੂੰ ਰਿਸ਼ਵਤ ਦਿੱਤੀ ਆ, ਜਿਹਦੇ ਨੇ ਆਪਣਾ ਕਬੂਲਨਾਮਾ ਵੀ ਕੀਤਾ ਇੱਕ ਈ ਸਟਾਂਪ 'ਤੇ, ਸਟੰਪ ਪੇਪਰ 'ਤੇ ਲਿਖ ਕੇ ਵਿਜੀਲੈਂਸ ਨੂੰ। ਮੈਂ ਸੁਣਿਆ ਰਿਪੋਰਟਾਂ ਇਹਨੇ ਕੰਪਲੇਂਟ ਵੀ ਭੇਜੀ ਆ ਵੀ ਇੰਨੀ ਰਿਸ਼ਵਤ ਲਈ ਆ, ਕਿਉਂਕਿ ਇਹਨੂੰ ਫਸਣ ਦੇ ਚਾਂਸ ਹੋ ਗਏ ਸੀ, ਕਿਉਂਕਿ ਮੈਂ ਤਹਿਸੀਲਦਾਰ ਅਤੇ ਪਟਵਾਰੀ ਖਿਲਾਫ ਆਪਣੀ ਆਵਾਜ਼ ਬੁਲੰਦ ਕਰਤੀ ਸੀ। ਅਤੇ ਇਹ ਮੇਰੀ ਫੋਟੋ ਆ, ਮੈਂ ਇੱਕ ਆਰਮੀ 'ਚ ਸੇਵਾ ਕਰ ਰਿਹਾ ਅਤੇ ਮੇਰੇ ਨਾਲ ਇਹ ਧੋਖਾ ਹੋ ਰਿਹਾ। ਪਿਛਲੇ ਇੱਕ ਸਾਲ ਤੋਂ ਡੀ ਸੀ ਦਫ਼ਤਰ ਦੇ ਮੈਂ ਧੱਕੇ ਖਾ ਰਿਹਾ ਆ। ਵਿਜੀਲੈਂਸ ਨੂੰ ਕੰਪਲੇਂਟ ਮੇਰੇ ਵੱਲੋਂ ਗਈ ਹੋਈ ਆ ਜੀ, ਅਤੇ ਹਜੇ ਤੱਕ ਨਾ ਤਾਂ ਵਿਜੀਲੈਂਸ ਨੇ ਕੋਈ ਕਾਰਵਾਈ ਕੀਤੀ ਆ, ਨਾ ਕੋਈ ਹੋਰ ਪਾਸਿਓਂ ਕਾਰਵਾਈ ਹੋਈ ਆ। ਮੈਨੂੰ ਹਰ ਵਾਰ, ਕਈ ਵਾਰ ਬੁਲਾਇਆ ਤਹਿਸੀਲ ਦਫ਼ਤਰ ਦੇ ਵਿੱਚ। ਇਹ ਮੇਰੀ ਫੋਟੋ ਆ, ਦੇਖੋ। ਤਹਿਸੀਲ ਦਫ਼ਤਰਾਂ 'ਚ ਤਹਿਸੀਲਦਾਰਾਂ ਨੂੰ ਬਿਆਨ ਦੇ ਦੇ ਕੇ ਪਰੇਸ਼ਾਨ ਹੋ ਗਿਆ, ਡੀ ਸੀ ਨੂੰ ਬਿਆਨ ਦੇ ਕੇ ਪਰੇਸ਼ਾਨ ਹੋ ਗਿਆ ਵਾਰ-ਵਾਰ। ਆਹ ਮੇਰੀ ਦੇਖ ਲਓ। ਫਿਰ ਮੈਂ ਘੱਟੋ ਘੱਟ ਪੰਦਰਾਂ ਵੀਹ ਵਾਰ ਮੈਨੂੰ ਡੀ ਸੀ ਮਲੇਰਕੋਟਲਾ, ਸੌਰੀ, ਤਹਿਸੀਲਦਾਰ ਜੋ ਮੰਡੀ ਅਹਿਮਦਗੜ੍ਹ ਬੁਲਾ ਚੁੱਕੇ ਨੇ ਬਿਆਨਾਂ ਲਈ, ਪਰ ਇਹ ਦੋਸ਼ੀ ਕਦੇ ਨਹੀਂ ਆਇਆ। ਅਤੇ ਇਹ ਰਿਸ਼ਵਤਖੋਰ ਪਟਵਾਰੀ, ਤਹਿਸੀਲਦਾਰ ਅਤੇ ਰਿਸ਼ਵਤ ਦੇਣ ਵਾਲੇ ਦੇ ਨਾਲ ਹੈ ਮਲੇਰਕੋਟਲਾ ਪ੍ਰਸ਼ਾ- ਪ੍ਰਸ਼ਾਸਨ। ਇਹ ਮੈਂ ਇਸ ਲਈ ਲਿਖਿਆ ਕਿਉਂਕਿ ਮੇਰੀ ਇੱਕ ਸਾਲ ਤੋਂ ਸੁਣਵਾਈ ਨਹੀਂ ਹੋ ਰਹੀ। ਇਸ ਬੰਦੇ ਨੂੰ ਕੋਈ ਨਹੀਂ ਪੁੱਛ ਰਿਹਾ, ਰਿਸ਼ਵਤ ਦੇਣ ਵਾਲੇ ਨੂੰ ਤੇ ਰਿਸ਼ਵਤ ਲੈਣ ਵਾਲੇ ਨੂੰ। ਇਹ ਡੀਸੀ ਮਲੇਰਕੋਟਲਾ, ਉਹ ਬੰਦਾ ਇੱਕ ਵਾਰ ਵੀ ਨਹੀਂ ਆਇਆ। ਮੈਂ ਹਰ ਹੀਅਰਿੰਗ ਤੇ ਅਟੈਂਡ ਕੀਤੀ ਆ, ਪਰ ਮੈਂ ਅਟੈਂਡ ਹੁੰਦਾ ਰਿਹਾ। ਮੈਨੂੰ ਇਹ ਨੋਟਿਸ ਜਾਰੀ ਕਰਦੇ ਆ ਕਿ ਦੁਬਾਰਾ ਬਿਆਨ ਦਿਓ, ਬਿਆਨ ਦਿਓ, ਤਾਂ ਕਿ ਮੈਂ ਪਰੇਸ਼ਾਨ ਹੋ ਕੇ ਚੁੱਪ ਬੈਠ ਜਾਂ, ਪਰ ਉਹ ਦੋਸ਼ੀ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਆਹ ਜਿਹੜਾ ਝੂਠਾ ਉਹਨੇ ਐਪਲੀਕੇਸ਼ਨ ਦਿੱਤੀ ਸੀ ਕਿ ਮੈਨੂੰ ਸਟੇ ਮਿਲ ਗਈ, ਇਹ 'ਚ ਮਾਰਕਿੰਗ ਉੱਪਰ ਮਾਰਕ ਕੀਤਾ ਹੋਇਆ ਪਟਵਾਰੀ, ਹਲਕਾ ਪਟਵਾਰੀ ਨੇ ਰਿਪੋਰਟ ਕੀਤੀ ਹੈ ਤੇ ਤਹਿਸੀਲਦਾਰ ਨੇ ਰਿਪੋਰਟ ਕੀਤੀ ਹੈ ਕਿ ਹਾਂ, ਇਹ ਸਟੇ ਹੋ ਗਈ, ਜਦ ਕਿ ਸਟੇ ਨਹੀਂ ਹੈ। ਆਹ ਹੈਗਾ ਕੋਰਟ ਆਰਡਰ ਜਿਹਦੇ ਬਿਹਾਫ ਤੇ ਇਹਨਾਂ ਨੇ ਸਟੇ ਦਰਜ ਕੀਤੀ ਹੈ, ਜਦ ਕਿ ਸਿਰਫ ਇੱਕ ਜ਼ਿਮਨੀ ਆਰਡਰ ਹੈ। ਇਹ ਸਿਰਫ ਇੱਕ ਜ਼ਿਮਨੀ ਆਰਡਰ ਹੈ ਜਿਹਦੇ ਵਿੱਚ ਲਿਖਿਆ ਗਿਆ ਕਿ ਅਗਲੀ ਹੀਅਰਿੰਗ ਤੇ ਦੋਨੇ ਧਿਰਾਂ ਨੂੰ ਬੁਲਾਇਆ ਜਾਊਗਾ। ਇਹਦੇ ਵਿੱਚ ਕਿਤੇ ਵੀ ਮੌਜੂਦ ਨਹੀਂ। ਸਿਰਫ ਅੱਠ ਦਿਨਾਂ ਬਾਅਦ ਇਹਨਾਂ ਨੇ ਸਟੇ ਲਈ ਐਪਲੀਕੇਸ਼ਨ ਦਿੱਤੀ ਮਿਲ ਕੇ ਪਟਵਾਰੀ ਨਾਲ ਰਿਸ਼ਵਤ ਦੇ ਕੇ। ਉਸ ਤੋਂ ਬਾਅਦ ਮੇਰਾ ਇੱਕ ਇਹ ਆ ਸਲੋਗਨ, ਚੋਰਾਂ ਦੇ ਵੱਸ ਪੈ ਕੇ ਭਾਰਤ ਮਾਂ ਕੁਰਲਾਉਂਦੀ ਹੈ, ਮਾਲ ਮਹਿਕਮਾ ਮਹਿਕਮੇ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ, ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਰਿਸ਼ਵਤ ਦੇਣ ਵਾਲੇ ਵਾਲਿਆਂ ਅਤੇ ਰਿਸ਼ਵਤ ਦੇਣ ਵਾਲੇ ਖਿਲਾਫ ਕਰੋ ਕਾਰਵਾਈ, punjab ਸਰਕਾਰ ਨੂੰ ਮੇਰੀ ਮੰਗ ਆ। ਡੀਸੀ ਮਲੇਰਕੋਟਲਾ ਵੱਲੋਂ ਸੱਚ ਨੂੰ ਫਾਂਸੀ, ਜਿਵੇਂ ਕਿ ਮੈਂ ਇੱਕ ਸਾਲ ਤੋਂ ਪਿੱਛੇ ਤਰ੍ਹਾਂ ਇੱਕ ਇਹੋ ਜਿਹੇ ਹਾਲਾਤਾਂ ਦਾ ਫੈਸਲਾ ਜੋ ਸਾਹਮਣਾ ਕਰ ਰਿਹਾ, ਮੇਰਾ ਪਰਿਵਾਰ ਵੀ ਕਰ ਰਿਹਾ। ਇਹ ਡੀਸੀ ਮਲੇਰਕੋਟਲਾ ਵੱਲੋਂ ਸੱਚ ਨੂੰ ਫਾਂਸੀ ਅਤੇ ਝੂਠ ਨੂੰ ਝੂਠ ਤੇ ਰਿਸ਼ਵਤਖੋਰਾਂ ਨੂੰ ਤਗਮੇ ਨੇ। ਕਿਉਂ? ਕਿਉਂਕਿ ਜੇ ਪਟਵਾਰੀ ਜਗਦੀਪ ਸਿੰਘ ਨੂੰ ਪ੍ਰਮੋਸ਼ਨ ਦੇ ਕੇ, ਜਦ ਕਿ ਉਹਦੇ ਖਿਲਾਫ ਤਿੰਨ ਕੇਸ ਹੈ ਜੇ ਪੈਂਡਿੰਗ ਨੇ, ਉਹਨੂੰ ਪ੍ਰਮੋਸ਼ਨ ਦੇ ਕੇ ਕਾਨੂੰਗੋ ਬਣਾ ਦਿੱਤਾ ਗਿਆ ਹੈ।
ਅੱਗੇ ਫੌਜੀ ਜਵਾਨ ਅਤੇ ਉਸ ਦਾ ਪਰਿਵਾਰ ਖਾ ਰਿਹਾ ਹੈ ਇਨਸਾਫ ਲਈ ਇੱਕ ਸਾਲ ਤੋਂ ਧੱਕੇ। ਹੁਣ ਅੱਜ ਮੈਂ ਮਜਬੂਰ ਹੋ ਕੇ, ਪਿਛਲੇ ਇੱਕ ਸਾਲ ਤੋਂ ਮੈਂ ਹਰ ਇੱਕ ਦਰਵਾਜ਼ਾ ਖੜਕਾ ਕੇ ਦੇਖ ਲਿਆ ਹੈ, ਸਿਰਫ ਇੱਕ ਜਿਹੜਾ ਸੌਦਾਗਰ ਮੁਹੰਮਦ ਆ, ਸਿਰਫ ਉਸ ਦੇ ਖਿਲਾਫ ਤੇ ਜ਼ਰੂਰ ਇੱਕ ਹੋਈ ਆ, ਇੱਕ ਛੋਟੀ ਜਿਹੀ ਐਫ ਆਈ ਆਰ ਦਰਜ ਕੀਤੀ ਹੈ ਚਾਰ ਸੌ ਵੀਹ ਦੀ, ਜਦ ਕਿ ਇੱਕ ਸਰਕਾਰੀ ਮੁਲਾਜ਼ਮ ਗੁੰਮਰਾਹ ਹੋਇਆ, ਅਗਰ ਇਹ ਇਹਨਾਂ ਦੇ ਮੁਤਾਬਕ ਰਿਸ਼ਵਤ ਲਈ ਆ, ਇੱਕ ਸਰਕਾਰੀ ਮੁਲਾਜ਼ਮ ਇਨਵੋਲਵ ਆ, ਇੱਕ ਪਟਵਾਰੀ ਇਨਵੋਲਵ ਆ, ਅਗਰ ਇਹ ਸਾਰੇ ਤਿੰਨੇ ਮਿਲੀ ਭੁਗਤ ਨਹੀਂ ਇਹਨਾਂ ਦੀ, ਤਾਂ ਫਿਰ ਇਹਨਾਂ ਨੇ ਇੱਕ ਦੂਜੇ ਦੇ ਖਿਲਾਫ ਕਾਰਵਾਈ ਹਾਲੇ ਤੱਕ ਉਹਦੇ ਤੇ ਜੋ ਇੱਕ ਸਿਵਲੀਅਨ ਬੰਦਾ ਹੈ ਜੋ ਕਿ ਸੌਦਾਗਰ ਮੁਹੰਮਦ ਆ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਉਹ ਖੁਦ ਇਸ ਚੀਜ਼ ਨੂੰ ਮੰਨ ਰਿਹਾ ਕਿ ਮੈਂ ਐਫੀਡੇਵਿਟ ਦਿੱਤਾ ਕਿ ਮੈਂ ਰਿਸ਼ਵਤ ਲਈ ਦਿੱਤੀ ਇਹਨਾਂ ਨੂੰ, ਤੇ ਉਹ ਇਸ ਲਈ ਕਿਉਂਕਿ ਪਟਵਾਰੀ ਤੇ ਤਹਿਸੀਲਦਾਰ ਕਹਿ ਰਹੇ ਸੀ ਕਿ ਇਹਨੇ ਗੁੰਮਰਾਹ ਕੀਤਾ, ਉਹ ਇਸ ਡਰੋਂ ਉਹਨੇ ਸੱਚ ਉਗਲਤਾ, ਸੱਚ ਸਾਹਮਣੇ ਆ। ਪਰ ਡੀਸੀ ਮਲੇਰਕੋਟਲਾ ਜੋ ਕਿ ਡਾਕਟਰ, ਨਾਮ ਮੈਂ ਉਹਨਾਂ ਦਾ ਯਾਦ, ਡਾਕਟਰ ਪਲਵੀ ਜੀ, ਉਹਨਾਂ ਨੂੰ ਬਾਰ-ਬਾਰ ਦਰਖਾਸਤ ਦਿੱਤੀ ਆ। ਮੇਰੇ ਬੱਚੇ ਦੀ ਹਾਲਤ ਦੇਖੀ ਆ ਉਹਨਾਂ ਨੇ ਜੀ, ਦੇਖੋ ਉਹਨਾਂ ਨੂੰ ਮੇਰੀ ਸਰਵਿਸ ਦਾ ਵੀ ਪਤਾ, ਮੈਂ ਅੰਡੇਮਾਨ ਨਿਕੋਬਾਰ ਆ, ਮੇਰੇ ਬੱਚੇ ਦੀ ਹਾਲਤ ਆ। ਇਹ ਡਾਕਟਰ ਹੋਣ ਡਾਕਟਰ ਹੋਣ ਦੇ ਨਾਲ ਇੱਕ ਪ੍ਰਸ਼ਾਸਨਿਕ ਅਧਿਕਾਰੀ ਨੇ, ਹੁਣ ਮੈਨੂੰ ਨਹੀਂ ਪਤਾ ਪੀ ਐਚ ਡੀ ਨੇ ਜਾਂ ਐਮ ਬੀ ਬੀ ਐਸ ਨੇ, ਪਰ ਇਨਸਾਨੀਅਤ ਇਹਨਾਂ ਦੇ ਅੰਦਰੋਂ ਮਰ ਚੁੱਕੀ ਆ ਡਾਕਟਰ ਪਲਵੀ ਦੇ ਅੰਦਰੋਂ ਅੰਦਰੋਂ। ਮੈਂ ਕਹਿ ਰਿਹਾ ਮੈਨੂੰ ਜੋ ਫਾਂਸੀ ਲਾਉਣੀ ਉਹ ਲਾ ਦਿਓ, ਜੋ ਮੇਰੀ ਨੌਕਰੀ ਜਾਂਦੀ ਉਹ ਜਾਵੇ। ਜਾਂ ਤਾਂ ਇਹ ਮੈਨੂੰ ਜੋ ਡਾਕਟਰ ਪਲਵੀ ਨੇ ਜਾਂ ਪ੍ਰਸ਼ਾਸਨ ਆ ਇਸ ਲਈ ਮਜਬੂਰ ਕਰ ਰਿਹਾ ਕਿ ਮੈਂ ਕੋਈ ਗੈਰ ਕਾਨੂੰਨੀ ਕੰਮ ਕਰਾਂ ਜਾਂ ਮੈਂ ਕੋਈ ਕਾਨੂੰਨ ਨੂੰ ਹੱਥ ਲਾਵਾਂ, ਜੋ ਕਿ ਮੈਂ ਕਦੇ ਨਹੀਂ ਲਊਂਗਾ। ਇੰਨੀ ਮੇਰੇ ਸ ਪੇਸ਼ੈਂਸ ਹੈ, ਮੈਂ ਕਦੇ ਕਾਨੂੰਨ ਦੇ ਦਾਇਰੇ ਚੋਂ ਬਾਹਰ ਨਹੀਂ ਜਾਊਂਗਾ। ਹਾਂ, ਪ੍ਰੋਟੈਸਟ ਕਰਨ ਦਾ ਮੇਰਾ ਤਰੀਕਾ ਅਲੱਗ ਹੋ ਸਕਦਾ, ਪਰ ਉਹ ਵੀ ਇਹੋ ਜਿਹਾ ਹੋਊਗਾ ਕਿ ਜਿਸ ਨਾਲ ਕੋਈ ਗਲਤ ਪ੍ਰਭਾਵ ਨਹੀਂ ਪਊਗਾ। ਇੱਕ ਆਵਾਜ਼ ਬੁਲੰਦ ਕਰਨ ਲੱਗਿਆ, ਮਜਬੂਰ ਹੋ ਕੇ ਕਰ ਰਿਹਾ, ਜੋ ਡੀਸੀ ਮਲੇਰਕੋਟਲਾ ਨੇ ਮੈਨੂੰ ਮਜਬੂਰ ਕੀਤਾ, ਮਾਲ ਮਹਿਕਮੇ ਨੇ ਮਜਬੂਰ ਕੀਤਾ, ਰਿਸ਼ਵਤ ਖੋਰਾਂ ਨੇ ਕੀਤਾ ਤੇ ਰਿਸ਼ਵਤ ਦੇਣ ਵਾਲੇ ਨੇ ਕੀਤਾ, ਜੋ ਕਿ ਡਿਫਾਲਟਰ ਆ ਕੋਰਟਾਂ ਦੇ ਵਿੱਚ। ਉਹਦੇ ਇਹੋ ਜਿਹੇ ਵੀ ਸਬੂਤ ਦੇ ਦੂੰ ਕਿ ਜੱਜ ਸਾਹਿਬਾਂ ਨੂੰ ਵੀ, ਉਹ ਜੱਜ ਸਾਹਿਬਾਨਾਂ ਨੂੰ ਵੀ ਗੁੰਮਰਾਹ ਕਰ ਰਿਹਾ। ਹੁਣ ਮੇਰੀ ਤੁਹਾਡੇ ਅੱਗੇ ਬੇਨਤੀ ਆ ਕਿ ਮੈਂ ਕੱਲ੍ਹ ਮਾਰਨਿੰਗ ਆਪਣੇ ਪਿੰਡ ਤੋਂ ਇਹ ਗੱਡੀ ਨੂੰ ਵੀਹ ਤੀਹ ਦੀ ਸਪੀਡ 'ਤੇ ਲੈ ਕੇ ਚੰਡੀਗੜ੍ਹ ਤੱਕ ਸੀ ਐਮ ਆਫਿਸ ਔਰ ਪੰਜਾਬ ਰਾਜ ਭਵਨ ਗਵਰਨਰ ਜੀ ਦੇ ਅੱਗੇ ਆਪਣੀ ਜੋ ਜੋ ਮੇਰਾ ਦੁੱਖ ਆ ਉਹਨਾਂ ਸਾਹਮਣੇ ਮੈਂ ਰੱਖੂੰਗਾ, ਤਾਂ ਕਿ ਦੋਸ਼ੀਆਂ ਖਿਲਾਫ ਕਾਰਵਾਈ ਹੋਵੇ, ਤਾਂ ਕਿ ਇਹੋ ਜਿਹੇ ਜੋ ਅਸ ਅਫਸਰ ਨੇ ਜਿਨ੍ਹਾਂ ਕੋਲ ਸਬੂਤਾਂ ਦੇ ਆਧਾਰ 'ਤੇ ਵੀ ਕਾਰਵਾਈ ਨਹੀਂ ਕਰ ਰਹੇ, ਉਹਨਾਂ ਬਾਰੇ ਵੀ ਉੱਚ ਅਫਸਰਾਂ ਨੂੰ ਜਾਂ ਮੰਤਰੀਆਂ ਨੂੰ ਜਾਂ ਸਾਡੀ ਸਰਕਾਰ ਨੂੰ ਪਤਾ ਲੱਗੇ ਕਿ ਇਹ ਇਸ ਅਹੁਦੇ ਦੇ ਲਾਇਕ ਨਹੀਂ ਹੈ। ਔਰ ਡੀਸੀ ਮਲੇਰਕੋਟਲਾ ਦੀ ਤੁਰੰਤ ਮੈਂ ਚਾਹੁੰਦਾ ਕਿ ਬਦਲੀ ਕੀਤੀ ਜਾਵੇ ਜਾਂ ਉਹਨਾਂ ਨੂੰ ਛੁੱਟੀ 'ਤੇ ਭੇਜਿਆ ਜਾਵੇ ਜਾਂ ਉਹਨਾਂ ਖਿਲਾਫ ਵੀ ਇਨਕੁਆਇਰੀ ਬਿਠਾਈ ਜਾਵੇ। ਧੰਨਵਾਦ, ਜੈ ਹਿੰਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।